ਆਸਾ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਐਰਖ ਵਾਦ ਨ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਕੁਮ੍ਹਾਰੈ ਏਕ ਜੋ ਮਾਟੀ ਗੂੰਦੀ, ਬਹੁ ਬਿਧ ਬਾਨੀ ਲਾਈ। ਕਾਹੂ ਮੇ ਮੋਤੀ ਮੁਕਤਾਹਲ, ਕਾਹੂ ਬਿਆਦ ਲਗਾਈ। ਛੂ ਮੇ ਤਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਜਮ ਕਾ ਡੰਡ ਮੂੰਡ ਮੇ ਲਾਗੈ, ਖਿਨ ਮੇ ਕਰੈ ਨਿਬੇਰਾ। ਹਰ ਜਨ ਉਤਮ ਭਗਤ ਸਦਾਵੈ, ਆ ਗਿਆ ਮਨ ਸੁਖ ਪਾਈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਕਹੈ ਕਬੀਰ ਸੁਣੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਕਟ ਪਾਰ ਚਿਟਾਰਾ ਲੈ ਗਇਓ, ਧਰੀ ਧਾਗਰੀ ਛੂਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ, 16ਵਾਂ ਸ਼ਬਦ ਆਸਾ ਰਾਗ ਅੰਦਰ ਕਬੀਰ ਸਾਹਿਬ ਇਸ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ, ਐਰਖ ਵਾਦ ਨ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਬਹੁਤ ਦਫਾ ਐਸਾ ਹੁੰਦਾ ਹੈ, ਬੰਦਾ ਦੁਨੀਆ ਦੇ ਸੁੱਖ ਦੇਖ ਕੇ, ਦੁਨੀਆ ਨੂੰ ਮੌਜਾਂ ਮਾਣਦੇ ਦੇਖ ਕੇ ਵੀ ਮੇਰੇ ਕੋਲੋਂ ਉਹਦੇ ਕੋਲ ਖਾਣ ਪਾਣ ਚੰਗਾ ਹੈ, ਮੇਰੇ ਕੋਲੋਂ ਉਹਦਾ ਘਰ-ਦਾਰ ਚੰਗਾ ਹੈ। ਦੂਜੇ ਦਾ ਸੁੱਖ ਦੇਖ ਕੇ ਕਈ ਦਫਾ ਬੰਦਾ ਅੰਦਰੋਂ ਅੰਦਰੋਂ ਐਰਖ ਕਰਦਾ, ਈਰਖਾ ਕਰਦਾ ਹੈ। ਭਾਈ, ਤੂੰ ਵੀ ਮਿਹਨਤ ਕਰ, ਮਿਹਨਤ ਕਰਕੇ ਤੂੰ ਵੀ ਜਿਹੜੇ ਸੁੱਖ ਮਾਣਨੇ ਮਾਣ। ਹੱਥ ਪੈਰ ਰੱਬ ਨੇ ਤੈਨੂੰ ਵੀ ਦਿੱਤੇ ਨੇ, ਮਿਹਨਤ ਕਰ, ਮਿਹਨਤ ਕਰਕੇ ਤੂੰ ਵੀ ਕਮਾਈ ਕਰ ਲੈ। ਤੇ ਕਿਸੇ ਦੀ ਕਮਾਈ ਹੋਈ, ਕਿਸੇ ਦਾ ਸੁੱਖ ਦੇਖ ਕੇ ਤੈਨੂੰ ਐਰਖਵਾਦ ਕਰਨਾ, ਈਰਖਾ ਕਰਨੀ, ਇਹ ਫਬਦੀ ਨਹੀਂ। ਉਹੀ ਇੱਥੇ ਕਬੀਰ ਕਹਿੰਦੇ, ਐਰਖ ਵਾਦ ਨਾ ਕੀਜੈ ਰੇ ਮਨ, ਹੇ ਮੇਰੇ ਮਨਾ, ਹੋਰਨਾਂ ਨਾਲ ਈਰਖਾ ਨਾ ਕਰਦਾ ਫਿਰ, ਹੋਰਨਾਂ ਨੂੰ ਦੇਖ ਦੇਖ ਕੇ ਤਰਸਦਾ ਨਾ ਫਿਰ ਐਵੇਂ। ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਅਗਰ ਤੂੰ ਵੀ ਉਹੋ ਜਿਹੇ ਸੁੱਖ ਚਾਹੁੰਦਾ ਹੈ, ਉਧਾਰ ਚਾਹੁੰਦਾ ਹੈ, ਤੇ ਸੁਕ੍ਰਿਤ ਕਰ, ਮਿਹਨਤ ਕਰ, ਚੰਗੀ ਸੁਕ੍ਰਿਤ ਕਰਕੇ, ਚੰਗੀ ਕਿਰਤ ਕਰਕੇ ਤੂੰ ਵੀ ਕਮਾਈ ਕਰ। ਹਾਂ, ਇਹ ਵੀ ਖਿਆਲ ਰੱਖੀਂ ਕਿ ਰੀਸੋ ਰੀਸੀ ਤੂੰ ਗਲਤ ਕੰਮ ਕਰਨਾ ਨਾ ਸ਼ੁਰੂ ਕਰ ਦੇਈਂ, ਕੋਝੀ ਕਮਾਈ ਨਾ ਕਰਨਾ ਸ਼ੁਰੂ ਕਰੀਂ, ਹਰਾਮ ਦੀ ਕਮਾਈ ਨਾ ਕਰਨਾ ਸ਼ੁਰੂ ਕਰੀਂ। ਸੁਕ੍ਰਿਤ ਕਰਕੇ, ਭਲੀ ਕਿਰਤ ਕਰਕੇ, ਨੇਕ ਮਿਹਨਤ ਕਰਕੇ, ਮਿਹਨਤ ਨਾਲ ਜਿੰਨੇ ਸੁੱਖਾਂ ਦੇ ਸਾਧਨ ਇਕੱਤਰ ਕਰ ਸਕਦੇ ਕਰ, ਪਰ ਜਿਨ੍ਹਾਂ ਕੋਲ ਹੈ ਨਾ, ਉਹਨਾਂ ਨਾਲ ਤੂੰ ਐਰਖਵਾਦ ਨਾ ਕਰ। ਇਹਦੇ ਨਾਲ ਤੇਰਾ ਆਤਮਿਕ ਪੱਧਰ ਜਿਹੜਾ ਹੈ, ਆਤਮਿਕ ਜੀਵਨ ਗਿਰਦਾ ਜਾਏਗਾ। ਇਹ ਭਲੀ ਗੱਲ ਨਹੀਂ। ਆਮ ਤੌਰ ਬੰਦਾ ਦੂਜਿਆਂ ਨੂੰ ਦੇਖ ਕੇ ਨਾ ਤੇ ਉਹ ਈਰਖਾ ਕਰਦਾ ਹੈ ਜਾਂ ਉਹ ਦੇਖ ਕੇ ਤਰਸਦਾ ਹੈ। ਫਰੀਦ ਜੀ ਨੇ ਬੜਾ ਸੋਹਣਾ ਕਿਹਾ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸੈਂ ਜੀਉ। ਇਹਦੇ ਕੋਲੋਂ ਚੰਗਾ ਇਹੀ ਹੈ ਕਿ ਰੁੱਖੀ ਸੁੱਖੀ ਖਾਏ ਕਾ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸੈਂ ਜੀਉ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀ ਲੈ, ਕਿਉਂਕਿ ਫਿਰ ਜਿਨ੍ਹਾਂ ਖਾਧੀ ਝੋਪੜੀ ਘਣੇ ਸਹਿਣਗੇ ਦੁੱਖ ਨਾਲ। ਇਹ ਵੀ ਹੈ ਕਿ ਬਹੁਤੀਆਂ ਚੋਪੜੀਆਂ, ਬਹੁਤੀਆਂ ਮੌਜਾਂ ਦੁਨੀਆਵੀ ਮਾਣਨ ਲਈ ਇਸ ਜ਼ਰ ਕਾਰਨ ਘਣੀ ਖੁਆਰੀ, ਇਨ ਜ਼ਰ ਘਣੀ ਵਿਗੁਤੀ, ਪਾਪਾਂ ਬਾਝੋਂ ਹੋਇ ਨਹੀਂ ਮੋਇਆਂ ਸੱਥ ਨਾ। ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਰੀ, ਪਾਪਾਂ ਬਾਝੋਂ ਹੋਇ ਨਹੀਂ ਮੋਇਆਂ ਸੱਥ ਨਾ ਜਾਈ। ਇਸ ਪੈਸੇ ਦੇ ਕਾਰਨ ਬੜੀ ਦੁਨੀਆ ਖੁਆਰ ਹੁੰਦੀ ਹੈ, ਕਿਉਂਕਿ ਗਲਤ ਤਰੀਕੇ ਨਾਲ ਪੈਸਾ ਕਮਾਉਂਦੀ ਹੈ। ਤੇ ਜਦੋਂ ਗਲਤ ਤਰੀਕੇ ਨਾਲ ਕਮਾਓਗੇ ਤੇ ਫਿਰ ਘਣੇ ਸਹਿਣਗੇ, ਦੁੱਖ ਵੀ ਸਹਿਣੇ ਪੈਣਗੇ। ਇਸ ਲਈ ਵੀ ਅੱਵਲ ਤੇ ਕਮਾਈ ਕਰ ਨੇਕ, ਸੁਕ੍ਰਿਤ ਕਰ, ਤੇ ਫਿਰ ਜਿਤਨੇ ਮਰਜ਼ੀ ਸੁੱਖ ਮਾਣਨੇ ਤੂੰ ਮਾਣ ਲੈ, ਦੂਜੇ ਨਾਲ ਐਰਖਵਾਦ ਨਾ ਕਰ। ਇਹ ਤੇ ਰੱਬ ਦੀ ਇੱਕ ਖੇਡ ਹੈ, ਉਹਦੀ ਕੁਦਰਤ ਹੈ, ਹਰ ਸਰੀਰ 'ਚ ਬੈਠਾ, ਕਿਤੇ ਆਨੰਦ ਮਾਣ ਰਿਹਾ ਹੈ, ਕਿਤੇ ਗਰੀਬੀ ਦੇਖ ਰਿਹਾ, ਕਿਤੇ ਅਮੀਰੀ ਦੇਖ ਰਿਹਾ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਈਆਂ ਨੂੰ ਪਾਟ ਕਹਿੰਦੇ ਨੇ ਪੱਟ, ਰੇਸ਼ਮ, ਕਈਆਂ ਨੂੰ ਰੇਸ਼ਮੀ ਪਟੰਬਰ, ਰੇਸ਼ਮੀ ਕੱਪੜੇ ਪਹਿਨਣ ਨੂੰ ਦਿੱਤੇ ਹੋਏ ਨੇ ਤੇ ਸੌਣ ਨੂੰ ਉਹਨਾਂ ਨੂੰ ਨਿਵਾਰੀ ਪਲੰਗ ਨੇ। ਕਾਹੂ ਗਰੀ ਗੋਦਰੀ ਨਾਹੀ, ਪਰ ਕਈਆਂ ਕੋਲ ਗਲੀ ਸੜੀ ਗੋਦੜੀ ਵੀ ਨਹੀਂ। ਕਾਹੂ ਖਾਨ ਪਰਾਰਾ, ਪਰ ਕਈਆਂ ਨੇ ਘਰ ਵਿੱਚ ਸਿਰਫ ਪਰਾਲੀ ਹੈ ਥੱਲੇ ਵਿਛਾਉਣ ਵਾਸਤੇ, ਕੋਈ ਤਲਾਈ ਲੇਫ ਵਗੈਰਾ, ਕੋਈ ਗੋਦਰੀਆਂ ਵੀ ਨਹੀਂ ਹਨ। ਇੱਥੇ ਖਾਨ ਤੋਂ ਭਾਵ ਖਾਣਾ ਨਹੀਂ ਹੈ, ਖਾਨ ਤੋਂ ਭਾਵ ਖਾਨਾ ਘਰ, ਜਿਹੜੇ ਘਰ ਨੂੰ ਕਹਿੰਦੇ ਖਾਨਾ ਉਰਦੂ ਬੋਲੀਆਂ ਵਿੱਚ। ਇਸ ਲਈ ਭਾਈ, ਇਹ ਦੁਨੀਆ ਨੂੰ ਦੇਖ ਕੇ ਤੂੰ ਐਰਖਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਬਹੁ ਬਿਧ ਬਾਣੀ ਲਾਈ। ਕੁਮ੍ਹਾਰ ਨੇ ਇੱਕ ਮਿੱਟੀ ਗੁੰਧੀ, ਉਹੀ ਪਾਣੀ ਪਾਇਆ, ਇੱਕੋ ਕਿਸਮ ਦੀ ਮਿੱਟੀ ਗੁੰਨ੍ਹ ਕੇ ਉਸਨੇ ਬਰਤਨ ਬਣਾਏ। ਉਹ ਕਈਆਂ ਨੂੰ ਰੰਗ ਰੁੰਗ ਲਾ ਕੇ ਖੂਬਸੂਰਤ ਬਣਾਏ, ਕਈ ਇਸ ਤਰ੍ਹਾਂ ਹੀ ਬਣਾ ਦਿੱਤੇ। ਤੇ ਫਿਰ ਉਹ ਅੱਗੇ ਇਸਤੇਮਾਲ ਵੀ ਇਸ ਤਰ੍ਹਾਂ ਹੋਏ ਕਿ ਕਾਹੂ ਮੈਂ ਮੋਤੀ ਮੁਕਤਾ ਖਲ, ਕਾਹੂ ਬਿਆਧ ਲਗਾਈ। ਕਈਆਂ ਵਿੱਚ ਤੇ ਮੋਤੀ ਆਦਿ ਕੀਮਤੀ ਵਸਤੂਆਂ ਪਾ ਕੇ ਰੱਖੀਆਂ ਜਾਂਦੀਆਂ ਨੇ ਸਜਾ ਕੇ। ਕਾਹੂ ਬਿਆਧ ਲਗਾਈ, ਪਈ ਕਈਆਂ ਵਿੱਚ ਬਿਆਧ ਵਾਲੀਆਂ ਚੀਜ਼ਾਂ, ਜਿਸ ਤਰ੍ਹਾਂ ਸ਼ਰਾਬ ਪਾ ਲਈ ਕਿਸੇ ਮਟਕੀ ਦੇ ਵਿੱਚ, ਐਬੀ ਚੀਜ਼ਾਂ ਪਾ ਲਈਆਂ, ਬਿਆਧ ਲਾਉਣ ਵਾਲੀਆਂ, ਰੋਗ ਲਾਉਣ ਵਾਲੀਆਂ ਚੀਜ਼ਾਂ। ਇਹ ਹੁਣ ਤੁਸੀਂ ਉਸ ਭਾਂਡੇ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਦੇ ਹੋ, ਭਲੇ ਕੰਮ ਲਈ ਇਸਤੇਮਾਲ ਕਰਦੇ ਹੋ, ਬੁਰੇ ਲਈ ਕਰਦੇ ਹੋ, ਇਹ ਤੁਹਾਡੇ ਹੱਥ ਹੈ। ਤੁਹਾਨੂੰ ਵੀ ਰੱਬ ਨੇ ਸਰੀਰ ਦੀ ਹਾਂਡੀ ਦਿੱਤੀ ਹੈ, ਸਰੀਰ ਦੇ ਬਰਤਨ ਦਿੱਤੇ ਹਨ, ਇਹਨੂੰ ਵਰਤੋ, ਅੰਗਾਂ ਨੂੰ ਵਰਤੋ, ਵਰਤ ਕਰਕੇ, ਮਿਹਨਤ ਕਰਕੇ ਜਿੰਨਾ ਸੁੱਖ ਮਾਣਨਾ ਚਾਹੁੰਦੇ ਹੋ, ਜੋ ਪਦਾਰਥ ਚਾਹੁੰਦੇ ਹੋ, ਉਹਦੀ ਪ੍ਰਾਪਤੀ ਕਰੋ, ਪਰ ਦੂਜੇ ਨਾਲ ਐਰਖਵਾਦ ਨਾ ਕਰੋ। ਸ਼ੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਸ਼ੂਮ ਬੰਦਾ, ਕੰਜੂਸ ਬੰਦਾ, ਅਸਲ ਵਿੱਚ ਪ੍ਰਭੂ ਨੇ ਉਸ ਨੂੰ ਧਨ ਦਿੱਤਾ ਹੁੰਦਾ ਰੱਖਣ ਵਾਸਤੇ, ਉਹ ਸਾਂਭ ਸਾਂਭ ਕੇ ਰੱਖਦਾ, ਆਪ ਨਹੀਂ ਖਰਚਦਾ। ਉਹ ਹੁੰਦਾ ਧਨ ਕਿਸੇ ਹੋਰ ਦਾ ਹੈ, ਪਰ ਪਰਮਾਤਮਾ ਉਹਦੇ ਹੱਥੋਂ ਸੰਭਾਉਂਦਾ ਹੈ, ਉਹ ਕਮਾਈ ਕਰਕੇ ਸਾਂਭਦਾ ਰਹਿੰਦਾ ਹੈ, ਖਰਚਦਾ ਨਹੀਂ ਹੈ ਉਹ ਕੰਜੂਸੀ ਕਰਕੇ। ਮੁਗਧ ਕਹੈ ਧਨ ਮੇਰਾ, ਪਰ ਉਹ ਇਸ ਲਈ ਉਹਨੂੰ ਘੋਟ ਘੋਟ ਕੇ, ਸਾਂਭ ਸਾਂਭ ਕੇ, ਛੁਪਾ ਛੁਪਾ ਕੇ ਰੱਖਦਾ ਵੀ ਮੇਰਾ ਧਨ ਹੈ, ਮੈਨੂੰ ਉਹੀ ਘੜੀ ਕੰਮ ਆਏਗਾ। ਹੁਣ ਉਹੀ ਘੜੀ ਕਦੋਂ ਆਏਗੀ, ਆਏਗੀ ਨਹੀਂ ਆਏਗੀ, ਉਸ ਟਾਈਮ ਕੰਮ ਆਏਗਾ ਨਹੀਂ ਆਏਗਾ, ਇਸ ਨੂੰ ਪਤਾ ਨਹੀਂ ਹੈ।
ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੇ ਨਿਬੇਰਾ। ਪਰ ਜਦੋਂ ਜਮ ਦਾ ਡੰਡਾ ਸਿਰ ਤੇ ਲੱਗਦਾ, ਭਾਵ ਉਹ ਆਖਰੀ ਘੜੀ ਆ ਜਾਂਦੀ ਹੈ, ਤੇ ਖਿਨ ਮੈਂ ਕਰੇ ਨਿਬੇਰਾ, ਉਹ ਨਿਬੇੜਾ ਹੋ ਜਾਂਦਾ ਵੀ ਉਹ ਧਨ ਇਹਦਾ ਨਹੀਂ ਹੈ, ਕੋਈ ਹੋਰ ਹੀ ਮਾਲਕ ਬਣ ਜਾਂਦਾ, ਉਸ ਨੂੰ ਖਾਣ ਦਾ ਮੌਕਾ ਨਹੀਂ ਮਿਲਦਾ, ਉਸ ਨੂੰ ਪ੍ਰਯੋਗ ਕਰਨ ਦਾ ਮੌਕਾ ਨਹੀਂ ਮਿਲਦਾ। ਇਸ ਲਈ ਸੁੱਖ ਸਾਨੂੰ ਸੱਚ ਮਾਇਨੇ ਅਗਰ ਸੋਚੋ ਤਾਂ ਸੁੱਖ ਉਹੀ ਮਿਲਣੇ ਨੇ ਜੋ ਪ੍ਰਭੂ ਨੇ ਦੇਣੇ ਨੇ। ਨਹੀਂ ਤਾਂ ਸੁੱਖਾਂ ਦੇ ਸਾਧਨ ਹੁੰਦੇ ਵੀ ਬੰਦਾ ਸੁਖੀ ਨਹੀਂ ਜੇ ਹੁੰਦਾ। ਖਾਣ ਦੇ ਪਦਾਰਥ ਹੋਣਗੇ, ਖਾਣ ਜੋਗਾ ਹਾਜ਼ਮਾ ਨਹੀਂ। ਬਿਸਤਰ ਬੜੇ ਸੋਹਣੇ ਡਨਲਪ ਦੇ ਹੋਣਗੇ, ਉਹ ਕਾਹੂ ਪਲੰਗ ਨਿਵਾਰਾ ਵਾਲਾ ਗੱਲ, ਪਰ ਉਹਨਾਂ ਤੇ ਨੀਂਦ ਨਹੀਂ ਹੁੰਦੀ। ਕਈ ਦਫਾ ਨੀਂਦ ਨਹੀਂ ਆਉਂਦੀ, ਕਾਰਨ ਕੁਝ ਹੋਰ ਹੋ ਜਾਂਦਾ ਹੈ, ਨੀਂਦ ਉੱਡ ਜਾਂਦੀ ਹੈ। ਤੇ ਜ਼ਰੂਰੀ ਨਹੀਂ ਹੈ ਕਿ ਸੁੱਖ ਦੇ ਸਾਧਨ ਹੋਣ ਨਾਲ ਸੁੱਖ ਹੋ ਜਾਂਦੇ ਨੇ, ਨਹੀਂ। ਸੁੱਖਾਂ ਦੇ ਸਾਧਨ ਹੋਣ ਨਾਲ ਵੀ ਕਈ ਦਫਾ ਸੁੱਖ ਨਹੀਂ ਹੁੰਦਾ, ਜੇ ਪ੍ਰਭੂ ਦੀ ਮਿਹਰ ਨਾ ਹੋਵੇ। ਤੇ ਕਈ ਵਾਰ ਕੋਈ ਸੁੱਖਾਂ ਦੇ ਸਾਧਨ ਨਾ ਹੋਣ ਦੇ ਵੀ ਬੰਦੇ ਕਈ ਬੜੇ ਆਨੰਦ ਮਾਣਦੇ ਦੇਖੇ, ਬੜੇ ਸੁਖੀ ਜੀਵਨ ਦੇਖੇ, ਜਿਨ੍ਹਾਂ ਵਿੱਚ ਸੰਤੋਖ ਹੁੰਦਾ ਹੈ, ਸਬਰੀ ਹੁੰਦੀ ਹੈ। ਤੋ ਉਹ ਸ਼ੂਮ ਵਾਲਾ ਕੰਮ ਨਹੀਂ ਕਰਨਾ ਵੀ ਐਵੇਂ ਧਨ ਮੇਰਾ, ਮੇਰਾ, ਮੇਰਾ ਕਰਕੇ ਜੋੜ ਜੋੜ ਕੇ, ਜੋੜ ਕੇ ਨਾ ਆਪ ਖਾਧਾ, ਨਾ ਦੂਜੇ ਨੂੰ ਖਾਣ ਦਿੱਤਾ। ਫਿਰ ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੇ ਨਿਬੇਰਾ। ਉਹ ਫਿਰ ਨਿਬੇੜਾ ਕਰ ਜਾਂਦਾ, ਫੈਸਲਾ ਕਰ ਜਾਂਦਾ ਵੀ ਧਨ ਕਿਸ ਦਾ, ਤੇਰਾ ਨਹੀਂ ਸੀ। ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਇਹ ਨੇ ਸਹੀ ਮਾਰਗ ਜੀਵਨ ਦਾ ਕਿ ਹਰ ਜਨ ਜੋ ਪ੍ਰਭੂ ਦਾ ਸੱਚਾ ਸੇਵਕ ਹੈ, ਜੋ ਸੱਚਾ ਭਗਤ ਹੈ, ਊਤਮ ਭਗਤ ਸਦਾਵੈ, ਉਹ ਜਿਹੜਾ ਦੁਨੀਆ ਵਿੱਚ ਊਤਮ ਭਗਤ ਸਦਾਂਦਾ ਹੈ, ਉਹਦੀ ਸ਼ੋਭਾ ਹੁੰਦੀ ਹੈ। ਕਿਹੜਾ? ਆਗਿਆ ਮਨ ਸੁਖ ਪਾਈ, ਜਿਹੜਾ ਪ੍ਰਭੂ ਦੀ ਆਗਿਆ ਨੂੰ ਮੰਨ ਕੇ ਸੁੱਖ ਪ੍ਰਾਪਤ ਕਰਦਾ ਹੈ। ਭਾਵ ਜੋ ਰੱਬ ਵੱਲੋਂ ਮਿਲਿਆ, ਸਬਰ ਸੰਤੋਖ ਕਰਕੇ ਉਸੇ ਵਿੱਚ ਸੰਤੁਸ਼ਟ ਰਹਿੰਦਾ ਹੈ। ਇਨਸਾਨ ਦੀ ਜ਼ਰੂਰਤ ਤੇ ਬਹੁਤ ਥੋੜ੍ਹੀ ਹੈ ਨਾ, ਇਨਸਾਨ ਦੀ ਜ਼ਰੂਰਤ ਬਹੁਤ ਥੋੜ੍ਹੀ ਹੈ। ਇਨਸਾਨ ਨੇ ਆਪਣੀ ਜ਼ਰੂਰਤਾਂ ਵਧਾ ਲਈਆਂ, ਰੀਸੋ ਰੀਸੀ, ਰੀਸੋ ਰੀਸੀ। ਵਰਨਾ ਜਦੋਂ ਬਹੁਤੇ ਧਨ ਦੌਲਤ ਨਹੀਂ ਸੀ ਹੁੰਦਾ ਲੋਕਾਂ ਕੋਲ, ਗਰੀਬ ਹੁੰਦਾ ਸੀ ਹਰ ਇੱਕ ਬੰਦਾ, ਤੇ ਉਸ ਵੇਲੇ ਵੀ ਬੰਦਾ ਸਿਹਤਾਂ ਚੰਗੀਆਂ ਸਨ, ਅੱਜ ਕੋਲੋਂ ਵੀ ਚੰਗੀਆਂ ਸਨ, ਜ਼ਿੰਦਗੀ ਵੀ ਅੱਜ ਕੋਲੋਂ ਜ਼ਿਆਦਾ, ਪ੍ਰੇਮ ਮੁਹੱਬਤ ਵੀ ਜ਼ਿਆਦਾ ਸੀ, ਲੋਕ ਸੌਖੇ ਸਨ, ਇੱਕ ਦੂਜੇ ਕੋਲ ਬੈਠਦੇ ਸਨ, ਇੱਕ ਦੂਜੇ ਦੁੱਖ ਫੋਲਦੇ ਸਨ। ਅੱਜ ਇੰਨਾ ਕੁ ਕੁਝ ਹੋਣ ਦੇ ਬਾਵਜੂਦ ਬੰਦਾ ਘਰੋਂ ਬਾਹਰ ਦੂਜੇ ਦੇ ਘਰ ਜਾ ਕੇ ਘੜੀ ਕੋਈ ਬੈਠਦਾ ਹੀ ਨਹੀਂ ਹੈ, ਉਹ ਚੀਜ਼ਾਂ ਹੈ ਹੀ ਨਹੀਂ ਹਨ। ਰੋਗੀ ਵੀ ਇਨਸਾਨ ਅੱਜ ਜ਼ਿਆਦਾ ਹੈ। ਐਰਖਵਾਦ, ਦੋਖ, ਲੜਾਈਆਂ, ਝਗੜੇ, ਕਤਲੋ ਗਾਰਤ, ਜੁਰਮ, ਉਹ ਵੀ ਅੱਜ ਕੱਲ੍ਹ ਜ਼ਿਆਦਾ ਹੈ। ਕਿਉਂਕਿ ਇਹ ਜਿਹੜੀ ਅਸਲ ਚੀਜ਼ ਹੈ ਜੀਵਨ ਦੀ ਕਿ ਹਰ ਜਨ ਊਤਮ ਭਗਤ ਸਦਾਵੈ, ਉਹ ਹੀ ਸੱਚਾ ਸੇਵਕ ਉੱਚਾ ਭਗਤ ਸਦਾ ਸਕਦਾ ਹੈ। ਆਗਿਆ ਮਨ ਸੁਖ ਪਾਵੈ, ਜਿਹੜਾ ਪ੍ਰਭੂ ਦੀ ਆਗਿਆ ਮੰਨ ਕੇ ਸੁੱਖ ਪਾਣੇ, ਜੋ ਪ੍ਰਭੂ ਨੇ ਸੁੱਖ ਦਿੱਤੇ ਉਹਨਾਂ ਨੂੰ ਵੀ ਸੁੱਖ ਸਮਝੇ। ਜੋ ਤਿਸ ਭਾਵੈ ਸਤ ਕਰ ਮਾਨੈ, ਜੋ ਪ੍ਰਭੂ ਨੂੰ ਭਾਉਂਦਾ ਹੋਵੇ, ਤੁਹਾਨੂੰ ਜਿਵੇਂ ਰੱਖਦਾ ਹੈ, ਉਸੇ ਨੂੰ ਸੱਚ ਕਰਕੇ ਮੰਨਣਾ ਵੀ ਮੇਰੇ ਲਈ ਮੈਂ ਇਸੇ ਯੋਗ ਹਾਂ, ਐਸਾ ਸਮਝਣਾ। ਜੋ ਤਿਸ ਭਾਵੈ ਸਤ ਕਰ ਮਾਨੈ, ਜੋ ਪ੍ਰਭੂ ਨੂੰ ਭਾਉਂਦਾ ਉਸ ਨੂੰ ਸੱਚ ਕਰਕੇ ਮੰਨਦਾ ਹੈ ਕਿ ਇਹ ਹੀ ਠੀਕ ਹੈ। ਆਗਿਆ ਮਨ ਸੁਖ ਪਾਈ ਤੇ ਭਾਣਾ ਮਨ ਵਸਾਈ। ਪ੍ਰਭੂ ਦਾ ਭਾਣਾ ਮਨ ਵਿੱਚ ਵਸਾਉਂਦਾ ਹੈ, ਰੱਬ ਦੇ ਹੁਕਮ ਨੂੰ ਮਨ ਵਿੱਚ ਵਸਾ ਕੇ ਰੱਖਦਾ ਹੈ। ਦੁਨੀਆ ਦੀ ਰੀਸੋ ਪਰੀਸੀ ਅਤੇ ਇਹ ਐਰਖਵਾਦ ਦੀਆਂ ਗੱਲਾਂ ਮਨ ਚੋਂ ਕੱਢ ਦਿੰਦਾ ਹੈ ਔਰ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ। ਉਹ ਰੱਬ ਦਾ ਸਿਮਰਨ ਕਰਕੇ ਆਨੰਦ ਵਿੱਚ ਹੈ, ਰਜ਼ਾ ਵਿੱਚ ਰਹਿ ਕੇ ਆਨੰਦ ਵਿੱਚ ਹੈ।
ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਓ ਭਾਈ, ਮੇਰੀ ਮੇਰੀ ਨਾ ਕਰੋ, ਇਹ ਮੇਰਾ, ਉਹ ਮੇਰਾ, ਉਹ ਮੇਰਾ ਹੋ ਜਾਏ, ਇਹ ਮੇਰਾ ਹੈ, ਇਹ ਖਿਆਲ ਛੱਡ ਦਿਓ। ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਜਿਨ੍ਹਾਂ ਚੀਜ਼ਾਂ ਨੂੰ ਮੇਰੀ ਮੇਰੀ ਕਰਦੇ ਹੋ, ਜਿਨ੍ਹਾਂ ਤੇ ਮਲਕੀਅਤਾਂ ਬਣਾ ਕੇ ਬੈਠਾ ਰਹਿੰਦਾ ਬੰਦਾ, ਉਹਦੀ ਕਈ ਦਫਾ ਅਵਸਥਾ ਐਸੀ ਬਣ ਜਾਂਦੀ ਹੈ ਕਿ ਚਿਰਗਟ ਫਾਰ, ਚਿਰਗਟ ਮਾਅਨੇ ਪਿੰਜਰਾ ਫਾੜ ਕੇ ਚਟਾਰਾ ਲੈ ਗਇਓ, ਵਿੱਚੋਂ ਚਿੜੇ ਨੂੰ ਚੁੱਕ ਕੇ ਲੈ ਗਿਆ ਬਿੱਲਾ। ਤੇ ਉਹ ਫਿਰ ਤਰੀ ਤਾਗਰੀ ਛੂਟੀ। ਉਸ ਪਰਿੰਦੇ ਲਈ ਜੋ, ਚਿੜੇ ਲਈ ਜੋ ਛੋਟੀ ਜਿਹੀ ਕੌਲੀ ਰੱਖੀ ਹੋਈ ਸੀ ਪਾਣੀ ਵਾਲੀ ਵੀ, ਗੜਵੀ ਪਾਣੀ ਵਾਲੀ ਵੀ, ਤੇ ਨਾਲੇ ਕੌਲੀ ਜਿਹੜੀ ਉਹਦੇ ਵਿੱਚ ਉਸ ਨੂੰ ਅਨਾਜ ਪਾਇਆ ਜਾਂਦਾ ਸੀ, ਉਹ ਉੱਥੇ ਹੀ ਪਈਆਂ ਰਹਿ ਗਈਆਂ। ਤੇ ਬਿੱਲਾ ਆਇਆ ਤੇ ਪਿੰਜਰਾ ਖੋਲ੍ਹ ਕੇ ਜਾਂ ਪਾੜ ਕੇ ਉਹ ਚਟਾਰਾ ਲੈ ਗਿਆ, ਉਸ ਚਿੜੇ ਨੂੰ ਲੈ ਗਿਆ ਵਿੱਚੋਂ। ਇਸ ਤਰ੍ਹਾਂ ਜਦੋਂ ਕੁਦਰਤ ਦਾ ਭਾਣਾ ਵਰਤਦਾ ਹੈ, ਇਹ ਵਿੱਚੋਂ ਰੂਹ ਜਦੋਂ ਚਲੀ ਜਾਂਦੀ ਹੈ ਤੇ ਸਰੀਰ ਵੀ ਪਿਆ ਦਾ ਪਿਆ ਹੀ ਰਹਿ ਜਾਂਦਾ ਹੈ। ਤੇ ਸਾਜ਼ੋ ਸਾਮਾਨ ਹੀ ਸਾਡੇ ਉੱਥੇ, ਤੇ ਜਿਨ੍ਹਾਂ ਸਾਜ਼ੋ ਸਾਮਾਨ ਨੂੰ ਅਸੀਂ ਜਿਉਂਦੇ ਕਿ ਦੂਜੇ ਨੂੰ ਹੱਥ ਨਹੀਂ ਲਾਉਣ ਦਿੰਦੇ, ਬਈ ਇਹ ਚੀਜ਼ ਮੇਰੀ ਹੈ, ਇਹਨੂੰ ਤੂੰ ਨਹੀਂ ਹੱਥ ਲਾਉਣਾ, ਮੇਰੀ ਮੇਰੀ ਕਰਦੇ ਰਹਿੰਦੇ ਆ। ਉਹ ਉਸ ਵੇਲੇ ਜਿਹੜਾ ਮਰਜ਼ੀ ਉਸ ਨੂੰ ਇਸਤੇਮਾਲ ਕਰ ਲਏ, ਉਹਨੂੰ ਕੋਈ ਪਤਾ ਨਹੀਂ ਹੁੰਦਾ ਇਹ ਮੇਰੀ ਚੀਜ਼, ਅੱਜ ਮੇਰੇ ਥੜੇ ਤੇ ਕੌਣ ਬੈਠਾ ਹੈ, ਅੱਜ ਮੇਰੀ ਚੀਜ਼ਾਂ ਕੌਣ ਮੱਲ ਬਹਿ ਗਿਆ, ਮੇਰੇ ਕਮਰੇ 'ਚ ਕੌਣ ਹੈ, ਮੇਰੀ ਬਹਿਣ ਵਾਲੀ ਥਾਂ ਤੇ ਕੌਣ ਹੈ। ਤੇ ਉਹ ਚਿੜੇ ਦੀ ਤਰ੍ਹਾਂ ਉਹ ਤਰੀ ਤਾਗਰੀ ਉੱਥੇ ਪਈ ਰਹਿ ਜਾਂਦੀ ਹੈ ਤੇ ਉਹ ਉਸ ਨੂੰ ਬਿੱਲਾ ਰੂਪੀ ਮੌਤ ਚੁੱਕ ਕੇ ਲੈ ਜਾਂਦੀ ਹੈ। ਇਨਸਾਨਾ, ਤੇਰੀ ਵੀ ਇਹੀ ਹਾਲਤ ਹੈ। ਇਸ ਲਈ ਬਹੁ ਮੇਰੀ ਮੇਰੀ ਨਾ ਕਰ ਤੇ ਨਾ ਹੀ ਬਹੁਤੇ ਸੁੱਖਾਂ ਪਿੱਛੇ ਦੌੜ। ਸੁਖ ਕੇ ਹੇਤ ਬਹੁਤ ਦੁੱਖ ਪਾਵਤ। ਸੁੱਖਾਂ ਨਾਲ ਹੇਤ ਹੈ, ਸੁੱਖਾਂ ਨਾਲ ਪਿਆਰ ਹੈ, ਇਸ ਲਈ ਬਹੁਤੇ ਦੁੱਖ ਭੋਗਦਾ ਹੈ, ਕਿਉਂਕਿ ਸੁੱਖ ਪ੍ਰਾਪਤ ਕਰਨ ਲਈ ਦੌੜ ਦੌੜ ਕੇ ਮਰ ਰਿਹਾ ਹੈ। ਉਹ ਹੈ ਦੇਖੈ ਦੇਖੈ ਸੁਣੈ ਬੋਲੈ ਦੌਰਿਓ ਫਿਰਤ ਹੈ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਾ ਸੁਧ ਰਾਮ ਭਜਨ ਕੀ। ਇਹ ਹੈ ਬੇਸੰਤੋਖੀ ਜੀਵਨ ਵਿੱਚ। ਜਦੋਂ ਅਸੀਂ ਐਰਖਵਾਦ ਵਾਲੀ ਜ਼ਿੰਦਗੀ ਜਿਉਂਦੇ ਹਾਂ ਤੇ ਜਦੋਂ ਐਰਖਵਾਦ ਤੋਂ ਉੱਪਰ ਉੱਠ ਕੇ ਸੰਤੋਖੀ ਜ਼ਿੰਦਗੀ ਜੀਵਾਂਗੇ ਤੇ ਫਿਰ ਆਨੰਦ ਹੀ ਆਨੰਦ ਹੈ। ਫਿਰ ਉਹ ਹੈ, ਹਰ ਜਨ ਊਤਮ ਭਗਤ ਸਦਾਵੈ, ਆ ਗਿਆ ਮਨ ਸੁਖ ਪਾਈ, ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਫਿਰ ਇਹ ਅਵਸਥਾ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।